ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ, ਲੋਕਾਂ ਦੀਆਂ ਦੁਕਾਨਾਂ ਦੀ ਸੁਰੱਖਿਆ ਨੂੰ ਲੈ ਕੇ ਫਿਰ ਤੋਂ ਸਵਾਲ ਖੜੇ ਹੋਏ ਨੇ। ਦੱਸ ਦਈਏ, ਚੋਰਾਂ ਨੇ ਬਲੈਕ ਆਊਟ ਦਾ ਫਾਇਦਾ ਚੁੱਕ ਕੇ ਇੱਕੋ ਰਾਤ ਵਿੱਚ ਸੀਰੀਅਸ ਵਾਈਜ਼ ਛੇ ਦੁਕਾਨਾਂ ਤੇ ਚੋਰੀ ਕੀਤੀ ਹੈ ਤੇ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਬੀਤੀ ਰਾਤ ਚੋਰਾਂ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਅਤੇ ਪਿੰਡ ਕਾਲਾ ਅਫਗਾਨਾ ਵਿਖੇ ਬਲੈਕ ਆਊਟ ਦਾ ਫਾਇਦਾ ਚੁੱਕਦੇ ਹੋਏ ਸੀਰੀਅਲ ਵਾਈਜ਼ ਛੇ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਸ਼ਟਰ ਅਤੇ ਜਿੰਦਰੇ ਤੋੜ ਕੇ ਨਕਦੀ ਲੈ ਕੇ ਚੋਰ ਜਿਹੜੇ ਆ ਉਹ ਫਰਾਰ ਹੋ ਗਏ। ਇਹਨਾਂ ਵਿੱਚੋਂ ਇੱਕ ਦੁਕਾਨ ਬੱਲ ਗਿਫਟ ਹਾਊਸ ਦਾ ਸ਼ਟਰ ਤੋੜ ਅ, ਤੋੜਦੇ ਸਮੇਂ ਦੀਆਂ ਜਿਹੜੀਆਂ ਤਸਵੀਰਾਂ ਉਹ ਸੀਸੀਟੀਵੀ ਵਿੱਚ ਰਿਕਾਰਡ ਹੋਈਆਂ ਹਨ। ਬੀਤੀ ਰਾਤ ਚੋਰਾਂ ਵੱਲੋਂ gift house, medical store, ਕਰਿਆਨਾ store, sports club and trophy ਦੀਆਂ ਦੁਕਾਨਾਂ ਉੱਪਰ ਚੋਰੀ ਕੀਤੀ, ਜਦ ਕਿ ਕਾਲਾ ਅਫਗਾਨਾ ਵਿਖੇ ਕਰਿਆਨਾ ਸਟੋਰ ਅਤੇ ਮੈਡੀਕਲ ਸਟੋਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਫਤਿਹਗੜ੍ਹ ਚੂੜੀਆਂ ਕਰਿਆਨਾ ਸਟੋਰ ਤੋਂ ਪੱਚੀ ਸੌ ਰੁਪਏ, ਜਦ ਕਿ ਮੈਡੀਕਲ ਸਟੋਰ ਤੋਂ ਚੌਵੀ ਸੌ ਰੁਪਏ, ਸਪੋਰਟਸ ਐਂਡ ਟਰਾਫੀ ਦੀ ਜਿਹੜੀ ਦੁਕਾਨ ਹੈ ਉੱਥੋਂ ਥੋੜ੍ਹੀ ਨਗਦੀ ਅਤੇ ਕਾਲਾ ਅਫਗਾਨਾ ਵਾਲੀ ਦੁਕਾਨ, ਜਿਨ੍ਹਾਂ ਚੋਂ ਮੈਡੀਕਲ ਸਟੋਰ ਹੈ, ਉੱਥੋਂ ਬਾਈ ਹਜ਼ਾਰ ਦੇ ਕਰੀਬ ਚੋਰ ਜਿਹੜੇ ਆ ਉਹ ਪੈਸੇ ਲੈ ਕੇ ਫਰਾਰ ਹੋ ਗਏ। ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਿਰਨਦੀਪ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਸਾਥੀਓ, ਸਵਾਲ ਖੜੇ ਹੁੰਦੇ ਨੇ, ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕਿ ਪੰਜਾਬ ਨੂੰ ਛੇਤੀ ਰੰਗਲਾ ਪੰਜਾਬ ਬਣਾ ਦੇਣਾ, ਪਰ ਦੂਜੇ ਪਾਸੇ ਸਵਾਲ ਇਹ ਖੜੇ ਹੁੰਦੇ ਨੇ ਕਿ ਕੀ ਅਸੀਂ ਆਮ ਲੋਕ ਸੁਰੱਖਿਅਤ ਹਾਂ? ਕੀ ਸਾਡੀਆਂ ਦੁਕਾਨਾਂ ਸੁਰੱਖਿਅਤ ਹਨ? ਕਿ ਜਿਹੜੇ ਸੀਸੀਟੀਵੀ ਕੈਮਰੇ ਅਸੀਂ ਲਗਾਏ ਆ ਉਹ ਲੱਗਣ ਤੋਂ ਬਾਅਦ ਸਾਡੀਆਂ ਦੁਕਾਨਾਂ ਸੁਰੱਖਿਅਤ ਹੋ ਜਾਂਦੀਆਂ? ਕੀ ਪ੍ਰੋਪਰ ਸਮੇਂ ਤੇ ਪ੍ਰਸ਼ਾਸਨ ਵੱਲੋਂ ਪੈਟਰੋਲਿੰਗ ਕੀਤੀ ਜਾਂਦੀ ਹੈ? ਕਿ ਹੁਣ ਅਸੀਂ ਆਪਣੀ ਦੁਕਾਨਾਂ ਵਿੱਚ ਅਲਾਰਮ ਲਗਾ ਲਈਏ ਕਿ ਜੇ ਕਿਤੇ ਕੋਈ ਜਿੰਦਰੇ ਭੰਨਦਾ ਜਾਂ ਸ਼ਟਰ ਤੋੜਦਾ ਤਾਂ ਅਲਾਰਮ ਪੂਰੇ ਸ਼ਹਿਰ 'ਚ ਗੂੰਜੇ? ਕਿ ਹੁਣ ਸਾਇਰਨ ਜਿਹੜੇ ਆ ਸਾਨੂੰ ਦੁਕਾਨਾਂ 'ਚ ਲਗਾਉਣੇ ਪੈਣੇ ਆ? ਬਹੁਤ ਸਾਰੇ ਸਵਾਲ ਨੇ, ਦਿਖਾਣੇ ਮੌਕੇ ਦੀਆਂ ਤਸਵੀਰਾਂ।
ਗੱਲ ਇਸ ਤਰ੍ਹਾਂ ਵੀ ਸਾਨੂੰ ਪੰਜ ਕੁ ਵਜੇ ਫੋਨ ਗਿਆ ਘਰੇ ਆ ਜੀ, ਅਸੀਂ ਉੱਠੇ ਹੀ ਸਾਂ ਤੇ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ। ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ, ਆਪਣਾ ਆਪਣੇ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜਦੇ ਸੀ। ਤੋੜਨ ਤੋਂ ਬਾਅਦ ਉਹਨਾਂ ਜਦੋਂ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ, ਉਹ ਸ਼ੀਸ਼ਾ ਜਿਹੜਾ ਸੀ ਉਹ ਉਹ ਲੌਕ ਸੀ। ਉਹ ਲੌਕ ਨਾ ਖੁੱਲਣ ਕਰਕੇ ਉਹਨਾਂ ਕੋਲ ਅੰਦਰ ਨਹੀਂ ਵੜਿਆ ਗਿਆ। ਉਹ ਤਕਰੀਬਨ ਤਿੰਨ ਵੱਜ ਕੇ ਪੰਜ ਮਿੰਟ ਤੇ ਆਏ ਆ, ਦਸ ਮਿੰਟ ਉਹ ਘੁਲਦੇ ਰਹੇ ਨੇ ਤੇ ਮਹਾਰਾਜ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ। ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨਹੀਂ ਉਹਨਾਂ ਕੋਲ ਜਾ ਹੋਇਆ। ਜੇ ਕੋਈ ਅੰਦਰ ਚਲ ਜਾਂਦੇ ਫਿਰ ਉਹਨਾਂ ਜਿਹੜੀ ਨੀਤ ਨਾਲ ਇਹ ਨੁਕਸਾਨ ਜ਼ਿਆਦਾ ਹੀ ਕਰਨਾ ਸੀ ਇਹਨਾਂ। ਸਾਡੇ ਉਹ ਗੁਆਂਢੀ ਨੇ ਕੋਈ ਪੰਜ ਕੋਈ ਨਾ ਫੋਨ ਕੀਤਾ, ਉਹ ਕਹਿੰਦੇ ਵੀ ਬਲ ਸਾਹਿਬ ਤੁਹਾਡੇ ਸ਼- ਮਤਲਬ ਸ਼ਟਰ ਟੁੱਟਾ। ਅਸੀਂ ਫਿਰ ਸਾਰੇ ਜਣੇ ਆਏ ਆ, ਆ ਕੇ ਚੈੱਕ ਕੀਤਾ ਸੀ।
ਪੁਲਿਸ ਆਈ ਸੀ ਬਾਅਦ, ਪੁਲਿਸ ਨੂੰ ਫਿਰ ਫੋਨ ਕੀਤਾ, ਬਾਅਦ ਚ ਪੁਲਿਸ ਆਈ ਆ। ਅਸੀਂ ਤੇ ਇਹ ਕਹਿੰਦੇ ਆ ਵੀ ਇਹ ਚੋਰਾਂ ਨੂੰ ਇੱਕ ਨੱਥ ਪਾਈ ਜਾਵੇ। ਲੋਕ ਬਹੁਤ ਅ, ਜਿਹੜੇ ਗਰੀਬ ਬੰਦੇ ਕਈ ਨੇ, ਦੁਕਾਨਦਾਰ ਮਿਹਨਤ ਕਰਦੇ ਨੇ। ਹੁਣ ਇਹ ਸਾਡੇ ਨਾਲ ਬਾਕੀ ਦੁਕਾਨਾਂ, ਇੱਥੇ ਛੇ ਦੁਕਾਨਾਂ ਦੇ ਤਾਲੇ ਟੁੱਟੇ, ਉਹਨਾਂ ਦੇ ਵੀ ਪੈਸੇ ਨਿਕਲੇ ਨੇ। ਇਸ ਕਰਕੇ ਅਸੀਂ ਇੱਕ ਤੇ ਆ ਜਿਹੜੀ ਸ਼ਹਿਰ ਦੀ ਲਾਈਟ ਬੰਦ ਆ, ਅਸੀਂ ਇਹਦੇ ਬਾਰੇ ਵੀ ਕਹਿੰਦੇ ਆ ਵੀ ਸ਼ਹਿਰ ਦੀ ਲਾਈਟ ਜਗਣੀ ਚਾਹੀਦੀ ਆ, ਜਿਹਦੇ ਕਰਕੇ ਚੋਰਾਂ ਨੂੰ ਨੱਥ ਪਈ ਜਾਵੇ। ਲਾਈਟ ਬੰਦ ਹੋਣ ਕਰਕੇ ਚੋਰ ਹੀ ਜਿਹੜਾ ਚੋਰ ਆ ਫਾਇਦਾ ਉਠਾਉਂਦੇ ਨੇ। ਤੇ ਇਸ ਕਰਕੇ ਤੇ ਅਸੀਂ ਕਹਿੰਦੇ ਆ ਵੀ ਸਾਰੇ ਸ਼ਹਿਰ 'ਚ ਜਿਹੜੀ ਆ ਲਾਈਟ ਜਗਦੀ, ਜਿੱਦਾਂ ਅੱਗੇ ਜਗਦੀ ਸੀ, ਇਸ ਕਰਕੇ ਲੋਕਾਂ ਦਾ ਬਚਾਅ ਹੋਏਗਾ। ਨਹੀਂ ਤੇ ਇਸ ਤਰ੍ਹਾਂ ਚੋਰੀਆਂ ਅੱਗੇ ਵੀ ਹੁੰਦੀਆਂ ਰਹੀਆਂ ਤੇ ਇਸ ਤਰ੍ਹਾਂ ਹੀ ਹੁੰਦੀਆਂ ਰਹਿਣਗੀਆਂ ਜੀ।
ਅਹ ਘਰ ਸਾਂ ਤੇ ਫੋਨ ਆਇਆ ਸੀ ਕਿਸੇ ਦਾ ਜੀ, ਤੇ ਉਹ ਬੇਟਾ ਆਇਆ ਪਹਿਲੋਂ, ਫਿਰ ਮੈਂ ਬਾਅਦ ਚ ਆਇਆ, ਤੇ ਸ਼ਟਰ ਥੋੜਾ ਜਿਹਾ ਇੱਟਾਂ ਉੱਟਾਂ ਲਾ ਕੇ ਉਹਨਾਂ ਨੇ ਥੋੜਾ ਜਿਹਾ ਚੁੱਕਿਆ ਦਾ ਸੀ, ਤੇ ਗੱਲੇ ਦੇ ਵਿੱਚੋਂ ਦੋ ਢਾਈ ਹਜ਼ਾਰ ਰੁਪਈਆ ਸੀ। ਕਿੰਨੇ ਪੈਸੇ? ਦੋ ਢਾਈ ਹਜ਼ਾਰ ਰੁਪਏ ਬੱਲੀਆਂ ਲਾ ਕੇ ਥੱਲੇ।
ਸਭ ਤੋਂ ਪਹਿਲੇ ਤੇ ਬੜੀ ਮੰਦਭਾਗੀ ਗੱਲ ਆ, ਫਤਿਹਗੜ੍ਹ ਚੂੜੀਆਂ ਦੇ ਵਿੱਚ ਪੰਜ ਤੋਂ ਛੇ ਦੇ ਕਰੀਬ ਬੀਤੀ ਰਾਤ ਚੋਰੀਆਂ ਹੋਈਆਂ ਨੇ। ਬੜੀ ਦਲੇਰੀ ਦੇ ਨਾਲ ਚੋਰਾਂ ਨੇ ਸ਼ਟਰ ਤੋੜ ਕੇ, ਸੱਬਲਾਂ ਦੇ ਨਾਲ ਸ਼ਟਰਾਂ ਨੂੰ ਉੱਚੇ ਚੁੱਕ ਕੇ ਦੁਕਾਨਾਂ ਦੇ ਵਿੱਚੋਂ ਕੈਸ਼ ਅਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਨੇ ਖੜੀਆਂ ਨੇ। ਮੇਰੀ ਹਮਦਰਦੀ ਹੈ ਸਾਰੇ ਦੁਕਾਨਦਾਰਾਂ ਨਾਲ, ਪਰ ਇਹਦਾ ਮੁੱਖ ਕਾਰਨ ਜਿਹੜਾ ਜੀ, ਬੀਤੇ ਕੁਝ ਦਿਨਾਂ ਤੋਂ ਬਲੈਕ ਆਊਟ ਚੱਲ ਰਿਹਾ। ਬਲੈਕ ਆਊਟ ਹੋਣ ਕਰਕੇ ਸਾਰੇ ਸ਼ਹਿਰ ਦੀਆਂ ਜਿਹੜੀਆਂ ਬੱਤੀਆਂ ਬੰਦ ਰਹਿੰਦੀਆਂ ਨੇ। ਚੋਰਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ। ਸਾਨੂੰ ਵੀ ਇਸ ਬਾਰੇ ਪ੍ਰਸ਼ਾਸਨ ਦੇ ਨਾਲ ਸਹਿਯੋਗ ਦੇ ਕੇ ਸਤਰਕ ਰਹਿਣਾ ਪਊਗਾ। ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਭਾਵੇਂ ਸਪੈਸ਼ਲ ਤੌਰ ਦੇ ਉੱਤੇ ਤਾਇਨਾਤ ਕਰੀਏ। ਸਾਰੇ ਦੁਕਾਨਦਾਰਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਇੱਕ ਪ੍ਰੋਗਰਾਮ ਬਣਾਵਾਂਗੇ, ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ। ਜਿਸ ਤਰ੍ਹਾਂ ਸਾਨੂੰ ਗਾਈਡਲਾਈਨ ਆਉਣਗੀਆਂ, ਉਹਦੇ ਮੁਤਾਬਕ ਚੱਲਾਂਗੇ। ਹੁਣ ਐਸਐਚਓ ਸਾਹਿਬ ਹੋ ਕੇ ਗਏ ਨੇ, ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਚੋਰੀਆਂ ਨੂੰ ਟਰੇਸ ਕਰਕੇ ਦੁਕਾਨਦਾਰਾਂ ਦੀ ਭਰਪਾਈ ਕਰਾਈ ਜਾਵੇ। ਤੇ ਅਸੀਂ ਵੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀ ਦੇਰ ਇਹ ਸੰਕਟ ਦੀ ਘੜੀ ਹੈ, ਓਨੇ ਸਮੇਂ ਦੇ ਵਿੱਚ ਅਸੀਂ ਸਾਰੇ ਲੋਕ ਰਲ ਮਿਲ ਕੇ ਆਪਣੀ ਸੁਰੱਖਿਆ ਆਪ ਹੀ ਕਰਨ ਦਾ ਉਪਰਾਲਾ ਕਰੀਏ ਅਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਤਾਇਨਾਤ ਕਰਕੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਈਏ।
ਦੇਖੋ ਜੀ, ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਆ ਕਿ ਅਰਲੀ ਮਾਰਨਿੰਗ ਕੇ ਰਾਤੀ ਜਿਹੜਾ ਵਾ ਤਿੰਨ ਤੋਂ ਚਾਰ ਦੁਕਾਨਾਂ ਦੇ ਜਿਹੜੇ ਆ ਫਤਿਹਗੜ੍ਹ ਚੂੜੀਆਂ ਵਿਖੇ ਜਿਹੜੇ ਆ ਆਪਣਾ ਸ਼ਟਰ ਟੁੱਟੇ ਪਾਏ ਗਏ ਆ, ਤੇ ਉਹਦੇ ਸੰਬੰਧੀ ਜਿਹੜੇ ਆ ਮੌਕੇ ਤੇ ਆਏ ਆ। ਇਸ ਵਕਤ ਜਿਹੜਾ ਬੱਲ ਟੀਵੀ ਸੈਂਟਰ ਤੇ ਪਹੁੰਚੇ ਆ। ਇਹਨਾਂ ਦਾ ਸ਼ਟਰ ਜਿਹੜਾ ਵਾ ਚੋਰਾਂ ਵੱਲੋਂ ਤੋੜਿਆ ਗਿਆ ਵਾ, ਪਰੰਤੂ ਇੱਥੋਂ ਕੋਈ ਚੀਜ਼ ਜਿਹੜੀ ਆ ਚੋਰੀ ਨਹੀਂ ਹੋਈ। ਇਸ ਤੋਂ ਇਲਾਵਾ ਸਾਨੂੰ ਇੱਕ ਮੈਡੀਕਲ ਸਟੋਰ ਬਾਰੇ ਇਨਫੋਰਮੇਸ਼ਨ ਮਿਲੀ ਹੈ ਜੀ, ਤੇ ਉੱਥੇ ਵੀ ਬਸ ਆ ਮੌਕੇ ਤੇ ਜਾ ਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਆ, ਤੇ ਇਹਨਾਂ ਦੇ ਬਿਆਨਾਂ ਤੇ ਕਾਰਵਾਈ ਕਰਕੇ ਤੇ ਜਿਹੜਾ ਚੋਰਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਟਰੇਸ ਕਰਕੇ ਗ੍ਰਿਫਤਾਰ ਕੀਤਾ ਜਾਊਗਾ।